ਤੇ ਸਾਡੇ ਇੱਕ ਸਤਨਾਮ ਸਿੰਘ ਹੁੰਦਾ ਸੀ ਮੁੰਡਾ, ਸੱਤਾ ਕਹਿੰਦੇ ਸੀ ਉਹਨੂੰ।
ਅੱਛਾ।
ਉਹ ਬਹੁਤ ਜ਼ਿਆਦਾ ਸ਼ਰਾਰਤੀ ਸੀਗਾ, ਮਤਲਬ ਪੁੱਜ ਕੇ ਕ੍ਰੀਏਟਿਵ ਵੀ ਬਹੁਤ ਸੀਗਾ, ਕੁੱਟ ਵੀ ਬਹੁਤ ਖਾਂਦਾ ਸੀ ਅਤੇ ਉਹ ਗੋਲਦਾ ਵੀ ਨਹੀਂ ਸੀਗਾ।
ਅੱਛਾ।
ਉਹਦਾ ਮੋਟੋ ਸੀਗਾ ਵੀ ਦੋ ਪਈਆਂ ਵਿਸਰ ਗਈਆਂ ਤੇ ਸਦਕੇ ਮੇਰੀ ਢੂਈ ਦੇ।
ਸਦਕੇ ਮੇਰੇ ਮੇਰੀ ਢੋਈ।
ਅੱਜ ਆਪਾਂ ਸੱਤੇ ਦੀਆਂ ਯਾਦਾਂ ਤਾਜ਼ੀਆਂ ਕਰਦੇ ਹਾਂ।
ਠੀਕ ਹੈ।
ਤਾਂ ਜੋ ਕੀ ਹੋਇਆ ਜੀ, ਜਿਹੜੀ ਸਾਡੀ ਪਾਲਾ ਰਾਮ ਮਾਸਟਰ ਸੀਗਾ, ਉਹਦੀ ਜਗ੍ਹਾ ਉਹਦੀ ਬਦਲੀ ਹੋ ਗਈ ਅਤੇ ਬਸੰਤ ਕੌਰ ਮੈਡਮ ਆ ਗਈ।
ਹੂੰ। ਅੱਛਾ।
ਅਤੇ ਪਾਲੇ ਆਪਣਾ ਸੱਤੇ ਨੇ ਜੀ ਕੀ ਕੀਤਾ, ਪਹਿਲੇ ਦਿਨ ਹੀ ਜਦੋਂ ਬਸੰਤ ਕੌਰ ਮੈਡਮ ਨੇ ਕਲਾਸ 'ਚ ਆਉਣਾ ਸੀਗਾ, ਬੋਰਡ 'ਤੇ ਲਿਖਤਾ ਆਈ ਬਸੰਤ ਪਾਲਾ ਉੜੰਤ।
ਹੂੰ।
ਉਹ ਜਦੋਂ ਬਸੰਤ ਕੌਰ ਨੇ ਦੇਖਿਆ, ਉਹਨੇ ਬਾਕੀ ਪੜ੍ਹਾਉਣਾ ਪੜ੍ਹਾਉਣ ਦਾ ਬਾਅਦ 'ਚ ਸ਼ੁਰੂ ਕੀਤਾ, ਪਹਿਲਾਂ ਸਾਰਿਆਂ ਨੇ ਕਾਪੀਆਂ ਚੈੱਕ ਕੀਤੀਆਂ, ਹੈਂਡਰਾਈਟਿੰਗ ਚੈੱਕ ਕਰਕੇ ਅਤੇ ਸੱਤੇ ਦੇ ਸੱਤੇ ਦੀ ਭੁਗਤ ਸਵਾਰੀ ਪਹਿਲਾਂ।
ਆਉਂਦੇ ਦੀ ਸੱਤ ਇਕਵੰਜਾ ਹੋ ਗਈ।
ਹਾਂ, ਉਹਦਾ ਪਾਲਾ ਉੜੰਤ ਕੀਤਾ ਸੱਤੇ ਦਾ ਪਹਿਲਾਂ।
ਹਾਂਜੀ ਹਾਂਜੀ।
ਅੱਛਾ, ਉਹ ਸੱਤੇ ਨੇ ਕੀ ਕੀਤਾ, ਉਹ ਜਿਹੜੀ ਬਸੰਤ ਕੌਰ ਸਾਡੀ ਮੈਡਮ ਸੀਗੀ, ਉਹ ਕਾਫੀ ਖੁੱਲ੍ਹੇ ਹੱਡਾਂ ਪੈਰਾਂ ਦੀ ਸੀ, ਗੋਰੀ ਚਿੱਟੀ ਸੀ, ਅਤੇ ਉਹਨੇ ਉਹਦਾ ਨਾਂ ਰੱਖ ਲਿਆ ਗਊ ਮਾਤਾ।
ਅੱਛਾ।
ਅਤੇ ਉਹ ਕੁੜੀ ਪੜ੍ਹਾ ਪੜ੍ਹਾ ਰਹੀ ਸੀ ਕਲਾਸ 'ਚ, ਕਹਿੰਦੀ ਉਹ ਜਿਵੇਂ ਹੁੰਦਾ ਬੱਚਿਆਂ ਨੂੰ, ਬੱਚਿਓ ਦੱਸੋ ਸ਼ਹਿਦ ਦੀਆਂ ਮੱਖੀਆਂ ਸਾਨੂੰ ਕੀ ਦਿੰਦੀਆਂ? ਸਾਰੇ ਕਹਿੰਦੇ ਸ਼ਹਿਦ ਜੀ।
ਹਾਂਜੀ।
ਅਤੇ ਮੁਰਗੀਆਂ ਸਾਨੂੰ ਕੀ ਦਿੰਦੀਆਂ? ਆਂਡੇ ਜੀ, ਹੈ ਨਾ।
ਅੱਛਾ। ਹਾਂਜੀ।
ਅਤੇ ਉਹ ਕਹਿੰਦੀ ਗਊ ਮਾਤਾ ਸਾਨੂੰ ਕੀ ਦਿੰਦੀ ਹੈ? ਉਹ ਸੱਤਾ ਵਿੱਚੋਂ ਬੋਲ ਪਿਆ, ਕਹਿੰਦਾ ਹੋਮਵਰਕ ਜੀ।
ਫੇਰ ਪੰਗਾ।
ਉਹ ਫਿਰ ਢਾਹ ਲਿਆ ਜੀ ਸੱਤੇ ਨੇ। ਚਲੋ ਜੀ, ਵੱਡੇ ਸਕੂਲ 'ਚ ਪਹੁੰਚ ਗਏ ਛੇਵੀਂ 'ਚ ਅਸੀਂ।
ਹੂੰ।
ਅੱਛਾ, ਉੱਥੇ ਕੀ ਹੋਇਆ ਕਿ ਸੱਤੇ ਲਈ ਨਵੀਂ ਪ੍ਰੋਬਲਮ ਸ਼ੁਰੂ ਹੋ ਗਈ ਵੀ ਪਹਿਲਾਂ ਪ੍ਰਾਇਮਰੀ ਸਕੂਲ ਦੇ ਵਿੱਚ ਤਾਂ, ਜਿਹੜਾ ਛੋਟੇ ਸਕੂਲ ਦੇ ਵਿੱਚ ਤਾਂ ਉਹਦੇ ਇੱਕੋ ਵਾਰੀ ਮਾਸਟਰ ਕੁੱਟਦਾ ਸੀ, ਸਵੇਰੇ ਕੁੱਟ ਕੇ ਅਗਲਾ ਬਹਿ ਜਾਂਦਾ ਵੀ ਚਲੋ ਇਹਨੂੰ ਵਾਰੀ ਵਾਰੀ ਕੀ ਕੁੱਟਣਾ।
ਅੱਛਾ।
ਅਤੇ ਇੱਥੇ ਹਰ ਹਰ ਪੀਰੀਅਡ ਦੇ ਵਿੱਚ ਨਵੇਂ ਨਵੇਂ ਮਾਸਟਰ ਤੋਂ ਨਵੀਂ ਕੁੱਟ ਪੈਣ ਲੱਗ ਗਈ ਸੱਤੇ ਦੇ,
ਹੂੰ। ਸੱਤਾ ਸਾਰਾ ਦਿਨ ਬੁੱਕ ਰਹਿਣ ਲੱਗ ਗਿਆ।
ਬੁੱਕ ਰਹਿਣ ਲੱਗ ਗਿਆ। ਇੱਕ ਇੰਗਲਿਸ਼ ਦਾ ਮਾਸਟਰ ਸੀਗਾ ਵਿਚਾਰਾ, ਉਹ ਵੀ ਉਹ ਕਹਿੰਦੇ ਰੱਬ ਨਾਲ ਰੁੱਸਿਆ ਹੋਇਆ ਸੀ, ਹੱਸਦਾ ਬਹੁਤ ਘੱਟ ਸੀਗਾ ਉਹ, ਕਿਸੇ ਨੇ ਦੇਖਿਆ ਨਹੀਂ ਸੀ। ਉਹ ਉਹ ਵੀ ਚੰਗਾ ਕੁੱਟਦਾ ਸੀਗਾ। ਉਹਨੇ ਵੀ ਸੱਤੇ ਨੂੰ ਬੁਲਾ ਲਿਆ, ਕਹਿੰਦਾ ਸੱਤੇ ਨੂੰ ਕਹਿੰਦਾ ਇਹ ਲਿਖ।
ਅੱਛਾ। ਹਾਂਜੀ।
ਸੱਤੇ ਨੇ ਵੱਡੀ ਸਾਰੀ ਇਹ ਪਾਤੀ, ਉੱਡੀ ਉਹ ਖੰਭੇ ਵਰਗੀ ਹੁੰਦੀ ਜਿਹੜੀ ਹੈ ਨਾ।
ਹਾਂਜੀ।
ਉਹ ਕਹਿੰਦਾ ਛੋਟੀ ਏ ਪਾ, ਮਤਲਬ ਉਹ ਸਮਾਲ ਤੇ ਕੈਪੀਟਲ ਹੁੰਦੇ ਸੀ।
ਅੱਛਾ। ਉਹ ਕੈਪੀਟਲ ਤੇ ਸਮਾਲ ਸੀ।
ਸੱਤੇ ਨੂੰ ਪਤਾ ਨਹੀਂ ਸੀ ਕੋਈ ਛੇਵੀਂ ਦੇ ਵਿੱਚ ਅੰਗਰੇਜ਼ੀ ਲੱਗਦੀ ਜਾ ਕੇ ਨਾ।
ਹਾਂਜੀ। ਹਾਂਜੀ।
ਤੇ ਸੱਤੇ ਨੇ ਥੋੜ੍ਹੀ ਜਿਹੀ ਹੋਰ ਛੋਟੀ ਪਾਤੀ ਏ।
ਹਾਂਜੀ।
ਉਹ ਕਹਿੰਦਾ ਮੈਂ ਤੈਨੂੰ ਕਹਿੰਦਾ ਛੋਟੀ ਏ ਪਾ।
ਹਾਂਜੀ।
ਉਹਨੇ ਜਮੇ ਮਾੜੀ ਜਿਹੀ ਪਾਤੀ। ਉਹ ਕਹਿੰਦਾ ਮਾਸਟਰ ਜੀ ਮਾਰੋ ਭਾਵੇਂ ਛੱਡੋ, ਐਦੂ ਛੋਟੀ ਨਹੀਂ ਪੈਂਦੀ ਹੁਣ।
ਅੱਛਾ। ਪਿਦਨੀ ਜੀ ਹਨਾ।
ਉਹਦਾ ਵੀ ਹਾਸਾ ਨਿਕਲ ਗਿਆ ਮਾਸਟਰ ਦਾ।
ਅੱਛਾ।